ਦਿਨ ਸੁੱਖ ਨਾਲ ਗੁਜ਼ਰਦੇ ਹਨ, ਅਗੰਤ ਵੀ ਸੰਵਰ ਜਾਂਦਾ ਹੈ, ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਂਦਾ ਹੈ। ਇਉਂ ਅਜਾਮਲ ਨੂੰ ਭਾਵੇਂ ਰਾਜ ਪੰਡਤ ਦਾ ਪੁੱਤਰ ਸੀ, ਕੁਸੰਗਤ ਹੋਣ ਕਰਕੇ ਉਸਦੇ ਖਿਆਲਾਤ ਐਸੇ ਵਿਗੜ ਗਏ, ਸਾਰੀ ਜ਼ਿੰਦਗੀ ਹੀ ਬਰਬਾਦ ਹੋ ਗਈ। ਅਖੀਰ ਫਿਰ ਸਤਸੰਗ ਦੁਆਰਾ ਹੀ ਉਸਦਾ ਉਧਾਰ ਹੋਇਆ। ਹਾਂਜੀ, ਨੇ ਪ੍ਰਭੂ ਸ਼ਰਨ ਗਿਰ ਕੇ ਹੀ ਭਲਾ ਹੁੰਦਾ ਹੈ ਪ੍ਰਾਨੀ ਦਾ। ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਜੋਤ ਜਗਾਉਂਦੇ ਹਨ। ਆਪ ਜੀ ਦਾ ਨਿਤ ਕਰਮ ਪਹਿਰ ਸਵਾ ਪਹਿਰ ਰਾਤ ਰਹਿੰਦੇ ਅੰਮ੍ਰਿਤ ਵੇਲੇ ਉੱਠ ਸੌ ਦਾਤਨ ਕੁਰਲਾ ਇਸ਼ਨਾਨ ਆਦਿ ਕਰਕੇ ਪ੍ਰਭੂ ਧਿਆਨ ਵਿੱਚ ਸੋਏ ਸਰੂਪ ਦੇ ਧਿਆਨ ਦੇ ਵਿੱਚ ਸਮਾਧੀ ਵਿੱਚ ਸਥਿਤ ਹੋਣਾ। ਦਿਨ ਚੜ੍ਹੇ ਪ੍ਰੇਮੀਆਂ ਨੂੰ ਦਰਸ਼ਨ ਦੇਣਾ, ਕੀਰਤਨ ਕਥਾ ਸਤਸੰਗ ਹੋਣਾ। ਉਸ ਤੋਂ ਬਾਅਦ ਹੋਰ ਫਿਰ ਦੁਪਹਿਰ ਦਾ ਪ੍ਰਸ਼ਾਦ ਪਾਣੀ ਛਕ ਕੇ ਕੁਛ ਆਰਾਮ ਕਰਦੇ, ਫਿਰ ਉਸ ਤੋਂ ਬਾਅਦ ਉੱਠ ਕੇ ਕੁਛ ਸਮਾਂ ਇਸ਼ਨਾਨ ਆਦਿ ਸੋਧ ਕੇ ਤੇ ਪਿਆਣੇ ਸਾਹਿਬ ਚਲੇ ਜਾਂਦੇ ਸਨ। ਕੁਛ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਉਂਦੇ, ਥੋੜ੍ਹੀ ਦੇਰ ਬੱਚਿਆਂ ਨਾਲ ਵੀ ਖੇਲਦੇ। ਕਿਉਂ? ਇਸ ਗੱਲ ਵਿੱਚ ਕੋਈ ਰਾਜ਼, ਕੋਈ ਭੇਦ ਸੀ। ਸੋ ਬੱਚਿਆਂ ਦੇ ਖਿਆਲਾਤ ਰਾਗ ਦ੍ਵੇਸ਼ ਤੋਂ ਰਹਿਤ ਹੁੰਦੇ ਹਨ। ਕਿਉਂ? ਅੱਜ ਇਹ ਸਾਰਾ ਪ੍ਰੋਗਰਾਮ ਨਿਭ ਚੁੱਕਾ। ਉਸ ਤੋਂ ਬਾਅਦ ਆਪ ਜੀ ਕੁਛ ਦੇਰ ਵਾਸਤੇ ਸਮਾਧੀ ਵਿੱਚ ਲੀਨ ਹੋ ਜਾਇਆ ਕਰਦੇ ਸਨ। ਅੱਜ ਆਪ ਇਸੀ ਤਰ੍ਹਾਂ ਸਮਾਧ ਸਥਿਤ ਹੋ ਜਾਂਦੇ ਹਨ। ਸਿੱਖ ਚਾਰ ਚੁਫੇਰੇ ਉਧਰ ਉਧਰ ਖੜੋ ਜਾਂਦੇ ਹਨ। ਜੇ ਕੋਈ ਪ੍ਰੇਮੀ ਦਰਸ਼ਨ ਦੀਦਾਰ ਵਾਲੇ ਆਉਂਦੇ, ਉਹਨਾਂ ਨੂੰ ਚੁੱਪ ਚਪਾਤੇ ਇਸ਼ਾਰੇ ਦੁਆਰਾ ਬਿਠਾ ਲੈਂਦੇ ਵੀ ਜਦੋਂ ਸਮਾਧੀ ਤੋਂ ਉਥਾਨ ਹੋਣਗੇ ਉਦੋਂ ਦਰਸ਼ਨ ਕਰੋ ਤੇ ਬਚਨ ਬਿਲਾਸ ਕਰਿਓ। ਇਉਂ ਦਰਿਆ ਤੋਂ ਪਾਰ ਦੇ ਕੁਝ ਪ੍ਰੇਮੀ, ਜਿਨ੍ਹਾਂ ਵਿੱਚੋਂ ਇੱਕ ਪ੍ਰੇਮੀ ਨੂੰ ਅਤਿਅੰਤ ਵੈਰਾਗ ਲੱਗਿਆ, ਉਸਦੇ ਕੋਈ ਸੰਬੰਧੀ ਚੜ੍ਹਾਈ ਕਰ ਗਏ। ਉਸਦੇ ਸਰੀਰ ਨੂੰ ਚਿਖਾ ਪਰ ਸੁੱਟਦਿਆਂ ਦੇਖ ਇਤਿਆਦ ਉਸਦੇ ਚਿੱਤ ਵਿੱਚ ਵੈਰਾਗ ਪੈਦਾ ਹੋ ਗਿਆ। ਚਿੱਤ ਨੂੰ ਬਹੁਤ ਖੇਦ ਹੋਇਆ, ਦੁੱਖ ਹੋਇਆ, ਆਪਣਾ ਆਪਣੇ ਸਰੀਰ ਦਾ ਖਿਆਲ ਆਇਆ ਵੀ ਇਸਨੇ ਵੀ ਬਾਰ-ਬਾਰ ਸੜਨਾ ਹੈ, ਬਲਣਾ। ਕੋਈ ਉਪਾਅ ਦੁੱਖਾਂ ਤੋਂ ਛੁਟਕਾਰੇ ਦਾ ਹੋ ਸਕੇ। ਹੋਰ ਵੀ ਅਨੇਕ ਦੁੱਖ ਜੋ ਜੀਵਨ ਵਿੱਚ ਆਉਂਦੇ ਹਨ, ਆਦਿ ਵਿਆਧ ਉਪਾਅ ਤਾਪ ਦੁੱਖ ਕਲੇਸ਼ ਆਦਿ, ਉਹ ਵੀ ਸਾਹਮਣੇ ਆਏ। ਸੋ ਉਸ ਦੇ ਵਾਸਤੇ ਇੱਧਰ ਉੱਧਰ ਫਿਰਨਾ ਸ਼ੁਰੂ ਕੀਤਾ, ਲੇਕਿਨ ਸੰਤੁਸ਼ਟਤਾ ਨਾ ਆਈ।
ਅਖੀਰ ਗੁਰੂ ਨਾਨਕ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਬਤ ਜ਼ਿਕਰ ਕੀਤਾ। ਕੁਛ ਕੁ ਹੋਰ ਪੰਜ ਸੱਤ ਸਰੀਰ ਉਸਦੇ ਪਾਸ ਬੈਠ ਉੱਠਣ ਵਾਲੇ ਹੋਏ ਜੇ ਖਿਆਲਾਂ ਦੇ ਉਹਨਾਂ ਨੂੰ ਨਾਲ ਲੈ ਕੇ ਉਹ ਪ੍ਰੇਮੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਤਪਿਆਣੇ ਸਾਹਿਬ ਹਾਜ਼ਰ ਹੁੰਦਾ ਹੈ। ਸਿੱਖਾਂ ਨੇ ਜੋ ਪਹਿਰੇਦਾਰ ਖੜੇ ਸਨ ਬਿਠਾ ਲਿਆ। ਜਦੋਂ ਹਜ਼ੂਰ ਸਮਾਧੀ ਤੋਂ ਉਥਾਨ ਹੋਣਗੇ ਉਸ ਮੌਕੇ ਆਪ ਨਮਸਕਾਰ ਕਰਨਾ ਔਰ ਬਚਨ ਬਿਲਾਸ ਕਰ ਲੈਣਾ। ਬੈਠ ਗਏ। ਜਦੋਂ ਗੁਰੂ ਜੀ ਸਮਾਧੀ ਤੋਂ ਉਥਾਨ ਹੋਏ, ਨੇਤਰ ਖੁੱਲੇ, ਸੋ ਉਸ ਮੌਕੇ ਸੇਵਾਦਾਰਾਂ ਨੇ ਕਿਹਾ, ਹੁਣ ਚਲੋ ਚੱਲ ਕੇ ਦੀਦਾਰ ਕਰੋ, ਦਰਸ਼ਨ ਕਰੋ, ਨਮਸਕਾਰ ਕਰੋ। ਆਏ, ਆ ਕੇ ਨਮਸਕਾਰ ਕੀਤੀ, ਹੱਥ ਜੋੜ ਕੇ ਸਾਹਮਣੇ ਬੈਠ ਗਏ ਔਰ ਪ੍ਰਾਰਥਨਾ ਕੀਤੀ, ਗਰੀਬ ਨਵਾਜ਼ ਅਗਰ ਹੁਕਮ ਹੋਵੇ ਕੋਈ ਬੇਨਤੀ ਕੀਤੀ ਜਾਏ। ਹਜ਼ੂਰ ਦੇ ਹੁਕਮ ਦੀ ਉਡੀਕ ਹੈ। ਹਾਂ, ਗੁਰੂ ਜੀ ਕਹਿਣ, ਕਹੋ ਨਾ ਧੜਕ ਕਹੋ, ਜਿਸ ਵਾਸਤੇ ਆਇਓ ਕਹੋ। ਉਸਨੇ ਇਉਂ ਪ੍ਰਾਰਥਨਾ ਕੀਤੀ, ਗਰੀਬ ਨਵਾਜ਼ ਚਿੱਤ ਵਿੱਚ ਬੜਾ ਭੈ ਪ੍ਰਤੀਤ ਹੋਇਆ ਜਮਾਂ ਦਾ, ਨਰਕਾਂ ਦਾ, ਚੁਰਾਸੀ ਦਾ। ਇੱਕ ਬਹੁਤ ਹਿਤੂ ਸਰਮੰਦੀ ਦੇ ਗੁਜ਼ਰਨ ਕਰਕੇ ਮਨ ਦੇ ਉੱਪਰ ਗਹਿਰਾ ਅਸਰ ਹੋ ਚੁੱਕਾ ਹੈ। ਦਿਨ ਰਾਤ ਬੇਬਲ ਹੈ, ਚਿੱਤ ਚੈਨ ਨਹੀਂ ਆਉਂਦੀ, ਚਾਹੁੰਦਾ ਹੈ ਇਹਨਾਂ ਦੁੱਖਾਂ ਤੋਂ ਕਿਵੇਂ ਛੁਟਕਾਰਾ ਪਾ ਜਾਵਾਂ। ਇਉਂ ਉਸਨੇ ਪ੍ਰਾਰਥਨਾ ਕੀਤੀ, ਕਾਟੋ ਮੇਰਾ ਇੱਕ ਦੁੱਖ ਸਤਿਗੁਰ, ਕਾਟੋ ਮੇਰਾ ਇੱਕ ਦੁੱਖ ਸਤਿਗੁਰ। ਹਾਂ, ਕਾਟੋ ਮੇਰਾ ਇੱਕ ਦੁੱਖ ਸਤਿਗੁਰ, ਕਾਟੋ ਮੇਰਾ ਇੱਕ ਦੁੱਖ ਸਤਿਗੁਰ। ਅਗਨ ਦਹੇ ਅਰ ਗਰਭ ਵਸੇਰਾ, ਅਗਨ ਦਹੇ ਅਰ ਗਰਭ ਵਸੇਰਾ।
ਅਗਨ ਦਹੇ ਅਰ ਗਰਭ ਵਸੇਰਾ, ਅਗਨ ਦਹੇ ਅਰ ਗਰਭ ਵਸੇਰਾ। ਕਾਟੋ ਮੇਰਾ ਇੱਕ ਦੁੱਖ ਸਤਿਗੁਰ, ਕਾਟੋ ਮੇਰਾ ਇੱਕ ਦੁੱਖ ਸਤਿਗੁਰ। ਇੱਕ ਦੁੱਖ ਰਾਮ ਰਾਇ ਕਾਟੋ ਮੇਰਾ, ਅਗਨ ਦਹੇ ਅਰ ਗਰਭ ਵਸੇਰਾ। ਬਾਰ ਬਾਰ ਮਾਤਾ ਦੇ ਉਦਰ ਵਿੱਚ ਆ ਕੇ ਨੌ ਦਸ ਮਹੀਨੇ ਸੇਠਾਂ ਤੇ ਪੈਰ ਉਤਾਹਾਂ, ਇਉਂ ਨਰਕ ਵਿੱਚ ਰਹਿਣਾ, ਫੇਰ ਦੇਹ ਧਾਰ ਕੇ ਅਨੇਕਾਂ ਦੁੱਖਾਂ ਤਕਲੀਫਾਂ ਦੋਖਾਂ ਕਲੇਸ਼ਾਂ ਤਾਪਾਂ ਦਾ ਸ਼ਿਕਾਰ ਹੋਣਾ। ਆਦ ਵਿਆਦ ਪਾਤ ਤਿੰਨ ਵੱਡੇ ਵੱਡੇ ਤਾਪ, ਕਾਮ ਕ੍ਰੋਧ ਲੋਭ ਹੰਕਾਰ, ਆਸਾ ਤ੍ਰਿਸ਼ਨਾ ਚਿੰਤਾ ਤਿੰਨ ਡੈਣਾ ਵਡ ਵਡ ਖਾਂਦੀਆਂ। ਸ਼ਬਦ ਸਪਰਸ਼ ਰੂਪ ਰਸ ਗੰਧ, ਵਿਦਿਆ ਸਮਤਾ ਰਾਗ ਦੈਸ਼ ਫਿਨਵੇਸ਼ ਪੰਜ ਕਲੇਸ਼ ਇਤਿਆਦ ਜ਼ਿੰਦਗੀ ਦੇ ਵਿੱਚ ਬੇਅੰਤ ਦੁੱਖਾਂ ਤਕਲੀਫਾਂ ਦਾ ਸਾਹਮਣਾ ਹਰ ਇੱਕ ਨੂੰ ਹੀ ਕਰਨਾ ਪੈਂਦਾ ਹੈ। ਦੇਹ ਧਾਰ ਕੇ ਉਸ ਤੋਂ ਬਾਅਦ ਫਿਰ ਅੱਗ ਵਿੱਚ ਸੜਨਾ ਪੈਂਦਾ ਹੈ। ਬਾਰ-ਬਾਰ ਜੰਮਣਾ, ਮਾਤਾ ਦੇ ਤਕਲੀਫਾਂ ਝੱਲਣੀਆਂ, ਬਾਰ-ਬਾਰ ਤਕਲੀਫਾਂ ਝੱਲ ਕੇ ਫਿਰ ਬਾਰ-ਬਾਰ ਸੜਨਾ। ਇਸ ਵਾਸਤੇ ਅਗਨ ਦਹੇ ਅਰ ਗਰਭ ਬਸੇਰਾ। ਕਿਰਪਾ ਕਰਕੇ ਜਨਮ ਮਰਨ ਦਾ ਦੁੱਖ ਕੱਟ ਦੋ ਗਰੀਬ ਨਵਾਜ਼, ਇਹ ਕਿਰਪਾ ਕਰੋ। ਇਸ ਗੱਲ ਦਾ ਬੜਾ ਚਿੱਤ ਵਿੱਚ ਹੈ ਪ੍ਰਤੀਤ ਹੋਇਆ ਹੈ। ਕਾਟੋ ਮੇਰਾ ਇੱਕ ਦੁੱਖ ਸਤਿਗੁਰ, ਕਾਟੋ ਮੇਰਾ ਇੱਕ ਦੁੱਖ ਸਤਿਗੁਰ।
ਕਾਟੋ ਮੇਰਾ ਇੱਕ ਦੁੱਖ ਸਤਿਗੁਰ, ਕਾਟੋ ਮੇਰਾ ਇੱਕ ਦੁੱਖ ਸਤਿਗੁਰ। ਅਗਨ ਦਹੇ ਅਰ ਗਰਭ ਵਸੇਰਾ, ਅਗਨ ਦਹੇ ਅਰ ਗਰਭ ਵਸੇਰਾ। ਕਾਟੋ ਮੇਰਾ ਇੱਕ ਦੁੱਖ, ਕਾਟੋ ਮੇਰਾ ਇੱਕ ਦੁੱਖ ਸਤਿਗੁਰ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਪ੍ਰਾਰਥਨਾ ਕੀਤੀ। ਇਹ ਬਚਨ ਸੁਣ ਕੇ ਉਸ ਦਾ ਗੁਰੂ ਜੀ ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ, ਬੜੀ ਜਗਿਆਸੂ ਹੈ, ਅਧਿਕਾਰੀ ਹੈ, ਨਹੀਂ ਸਤਪੁਰਸ਼ਾਂ ਪਾਸ ਦੁਨੀਆ ਜਾ ਕੇ ਝੂਠੀਆਂ ਚੀਜ਼ਾਂ ਮੰਗਦੀ ਹੈ। ਇੰਦਰ ਦਾ ਧਨੁਸ਼ ਪਾਪੜ ਭੰਨਣ ਵਾਸਤੇ ਇਸਤੇਮਾਲ ਕਰਦੇ ਹਨ। ਉਹ ਵਸਤੂ ਜਿਹੜੀ ਸਾਰੇ ਦੁੱਖਾਂ ਤੋਂ ਬਰੀ ਕਰਨ ਵਾਲੀ ਹੈ, ਉਹਦੀ ਜਾਚਨਾ ਨਹੀਂ ਕਰਦੇ। ਕਿਉਂ ਗੁਰੂ ਜੀ ਪ੍ਰਸੰਨ ਵੀ ਅਸਲੀ ਵਸਤੂ ਮੰਗਣ ਵਾਲਾ ਇਹ ਅਧਿਕਾਰੀ ਆਇਆ। ਫਿਰ ਪੁੱਛਣ ਲੱਗੇ, ਪ੍ਰੇਮੀਆਂ ਠੀਕ ਹੈ, ਮਾਨੁਖ ਤਨ ਧਾਰ ਕੇ ਕੋਈ ਵੀ ਸੁਖੀ ਨਹੀਂ, ਗਰੀਬ ਤੋਂ ਬਾਦਸ਼ਾਹਾਂ ਤੱਕ ਹਰੇਕ ਨੂੰ ਹੀ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ ਕਰਦਾ ਹੈ। ਵਾਰ-ਵਾਰ ਜਨਮ ਧਾਰ ਕੇ ਕੁਛ ਆਯੂ ਭੂਤ ਕੇ ਦੁੱਖ ਤਕਲੀਫਾਂ, ਫਿਰ ਅਖੀਰ ਮ੍ਰਿਤੂ ਸਭ ਨੂੰ ਹੀ ਹੋਣਾ ਪੈਂਦਾ ਹੈ। ਫਿਰ ਵਾਰ-ਵਾਰ ਆਉਣਾ ਪੈਂਦਾ ਮਾਤਾ ਦੇ ਉਦਰ ਵਿੱਚ, ਫਿਰ ਇਹੋ ਜਿਹਾ ਹੀ ਹਾਲ ਹੁੰਦਾ ਰਹਿੰਦਾ। ਜਿਸ ਨੂੰ ਇਸ ਤੋਂ ਬਰੀ ਹੋਣ ਦੀ ਖਾਹਿਸ਼ ਪੈਦਾ ਹੋਈ, ਮੁਕਤ ਹੋਣ ਦੀ ਇੱਛਾ ਪੈਦਾ ਹੋ ਗਈ, ਉਹ ਧੰਨ ਭਾਗ ਹੈ ਪੁਰਸ਼। ਵੱਡੇ ਭਾਗਾਂ ਵਾਲੇ ਮਾਨੁਖ ਸਰੀਰ ਮਿਲ ਜਾਏ ਔਰ ਪਰਮ ਪਦਵੀ ਦੀ ਇੱਛਾ ਚਿੱਤ ਵਿੱਚ ਪੈਦਾ ਹੋ ਜਾਏ ਔਰ ਪੂਰਨ ਪੁਰਖ ਦਾ ਮਿਲਾਪ ਹੋ ਜਾਏ, ਹੋਰ ਕੀ ਚਾਹੀਦਾ ਇਸ ਨੂੰ? ਇਸ ਦਾ ਕਾਰਜ ਰਾਸ ਹੈ। ਫਿਰ ਸੋ ਬਹੁਤ ਪ੍ਰਸੰਨ ਹੋਏ ਗੁਰੂ ਜੀ। ਫਿਰ ਪੁੱਛਣ ਲੱਗੇ, ਪ੍ਰੇਮੀਆਂ ਇਉਂ ਦੱਸ, ਹੋਰ ਵੀ ਕੁਛ ਉਪਾਅ ਕੀਤਾ, ਇਸ ਦੇ ਵਾਸਤੇ ਹੋਰ ਵੀ ਕੁਛ ਯਤਨ ਕੀਤਾ? ਇੱਧਰ ਉੱਧਰ ਕਿਤੋਂ ਕੋਈ ਉਪਾਅ ਕੋਈ ਯਤਨ ਪੁੱਛਿਆ ਗਿੱਛਿਆ? ਹਾਂ, ਉਸਨੇ ਅਰਜ਼ ਕੀਤੀ, ਗਰੀਬ ਨਵਾਜ਼ ਕਈ ਥਾਈਂ ਫਿਰੇ, ਕਈ ਉਪਾਅ ਕੀਤੇ। ਹਾਂ, ਜੇਕਰ ਯੋਗੀਆਂ ਪਾਸ ਜਾਂਦੇ ਉਹ ਕਹਿੰਦੇ ਪ੍ਰਾਣਾਯਾਮ ਕਰੋ। ਪ੍ਰਾਣਾਯਾਮ ਇਸ ਸਮੇਂ ਦੇ ਵਿੱਚ ਕਰਨਾ ਕਿੰਨਾ ਔਖਾ ਹੈ, ਯੋਗਾ ਅਭਿਆਸ ਕਰਨਾ ਬਹੁਤ ਹੀ ਮੁਸ਼ਕਲ ਹੈ। ਰੋਗੀ ਹੋ ਕੇ ਜ਼ਿੰਦਗੀ ਹੀ ਬਰਬਾਦ ਹੋ ਜਾਂਦੀ ਹੈ ਆਉਣ ਵਾਲੇ। ਇਸ ਕਰਕੇ ਇਹ ਸਾਨੂੰ ਗ੍ਰਸਤੀਆਂ ਨੂੰ, ਬਾਲ ਬੱਚੇਦਾਰਾਂ ਨੂੰ ਕਰਨਾ ਬਹੁਤ ਹੀ ਔਖਾ ਹੈ। ਫਿਰ ਕਈ ਕਹਿੰਦੇ ਜੀ ਤਪ ਕਰੋ, ਸਰੀਰ ਤੇ ਤਿਤਿਕਸ਼ਾ ਚੱਲੋ, ਗਰਮੀ ਸਰਦੀ ਭੁੱਖ ਪਿਆਸ ਜਲ ਧਾਰੇ ਧੂਈਆਂ ਤਪ, ਇਉਂ ਤਪੱਸਿਆ ਨਾਲ ਮਨ ਸ਼ੁੱਧ ਹੋ ਕੇ ਫਿਰ ਤੁਸੀਂ ਕਲਿਆਣ ਦੇ ਭਾਗੀ ਹੋਵੋਗੇ। ਇਹ ਵੀ ਗ੍ਰਸਤੀਆਂ ਨੂੰ ਕਰਨਾ ਬੜਾ ਔਖਾ ਹੈ, ਇਸ ਕਰਕੇ ਇਹ ਵੀ ਨਹੀਂ ਹੋ ਆਉਂਦਾ। ਫਿਰ ਕਈ ਕਹਿੰਦੇ ਨੇ ਤੁਸੀਂ ਕਾਸ਼ੀ ਚਲੇ ਜਾਓ, ਉੱਥੇ ਜਾ ਕੇ ਵੇਦਾਂਤ ਸ਼ਾਸਤਰ ਦਾ ਚਿੰਤਨ ਕਰੋ, ਉੱਥੇ ਜ਼ਿੰਦਗੀ ਵੇਦਾਂਤ ਪੜ੍ਹਨ ਵਾਸਤੇ ਲਗਾ, ਉੱਥੋਂ ਤੁਹਾਨੂੰ ਗਿਆਨ ਪੈਦਾ ਹੋਏਗਾ ਜਿਸ ਤੇ ਜਨਮ ਮਰਨ ਦੀ ਨਿਵਰਤੀ ਹੋਏਗੀ। ਹੁਣ ਗ੍ਰਸਤੀ ਲੋਕ ਹਾਂ, ਬਾਲ ਬੱਚੇਦਾਰ ਹਾਂ, ਕਿਵੇਂ ਸਭ ਕੁਝ ਛੱਡ ਛਡਾ ਕੇ ਚਲੇ ਜਾਈਏ? ਗਰੀਬ ਨਵਾਜ਼ ਕਿਰਪਾ ਕਰਕੇ ਕੋਈ ਇਹੋ ਜਿਹਾ ਉਪਾਅ ਦੱਸੋ ਜਿਸ ਕਰਕੇ ਵਿੱਚੇ ਰਹੀਏ, ਰਹਿੰਦੇ ਹੋਏ ਜਨਮ ਮਰਨ ਦੀ ਨਿਵਰਤੀ ਹੋ ਜੇ, ਮਾਨੁਖ ਤਨ ਦੀ ਸਫਲਤਾ ਹੋ ਜੇ, ਫਿਰ ਵਾਰ-ਵਾਰ ਇਸ ਕੋਹਲੂ ਚੱਕਰ ਵਿੱਚ ਨਾ ਆਉਣਾ ਪਵੇ। ਇਹ ਉਸ ਦੀ ਤੀਬਰ ਇੱਛਾ ਸੁਣ ਕੇ ਗੁਰੂ ਜੀ ਅਤਿਅੰਤ ਪ੍ਰਸੰਨ ਹੋਏ। ਬੜੀ ਸਿਆਣਾ ਸਮਝ ਵਾਲਾ ਪ੍ਰੇਮੀ ਹੈ ਕੋਈ ਨਹੀਂ, ਹਰੇਕ ਨੂੰ ਇਹੀਆਂ ਜਿਹੀਆਂ ਵਿਚਾਰਾਂ ਕਿੱਥੇ ਧਰੀਆਂ ਪਈਆਂ ਹਨ। ਇਉਂ ਕਰਕੇ ਗੁਰੂ ਜੀ ਕਹਿਣ ਲੱਗੇ, ਗੱਲ ਤਾਂ ਤੇਰੀ ਬਹੁਤ ਅੱਛੀ ਹੈ, ਬਹੁਤ ਆਲਾ। ਹਾਂ ਗਰੀਬ, ਤਦੇ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਮਹਿਮਾ ਸੁਣ ਕੇ ਆਇਆ, ਕਿਉਂਕਿ ਇਸ ਸਮੇਂ ਦੇ ਵਿੱਚ ਹੀ ਗੁਰੂ ਨਾਨਕ ਜੀ ਦਾ ਅਵਤਾਰ ਹੋਇਆ। ਉਹ ਜਿਹਾ ਰਸਤਾ ਦੱਸਣ ਵਾਸਤੇ, ਉਹ ਜਿਹਾ ਮਾਰਗ ਦੱਸਣ ਵਾਸਤੇ, ਜਿਹਾ ਜਿਹਾ ਕਿ ਸਮਾਂ ਹੈ, ਜਿਹੇ ਜਿਹੇ ਲੋਕਾਂ ਦੇ ਸਰੀਰ ਜਿਸਮਾਨੀ ਦਿਮਾਗੀ ਦਿਲੀ ਹਾਲਤਾਂ ਹਨ, ਉਹ ਜਿਹਾ ਹੀ ਰਸਤਾ ਹਜ਼ੂਰ ਨੇ ਆ ਕੇ ਦੱਸਿਆ। ਇਸ ਕਰਕੇ ਗੁਰੂ ਨਾਨਕ ਦੇ ਦਰ ਦੀ ਸੋਭਾ ਸੁਣ ਕੇ ਆਏ ਹਾਂ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ, ਉੱਚਾ ਦਰ ਸਤਿਗੁਰ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ, ਉੱਚਾ ਦਰ ਸਤਿਗੁਰ ਨਾਨਕ ਦਾ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਕੋਟ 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 ਲਖ ਥਾਵੈ, ਇਕ ਤਿਲ ਤਾਂ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ। ਲਾਖ ਭਗਤ ਜਾ ਕੋ ਆਰਾਧੇ, ਲਾਖ ਤਪੀਸਰ ਤਪੀ ਸਾਧੇ। ਲਾਖ ਜੋਗੀਸ਼ਰ ਕਰਤੇ ਜੋਗਾ, ਲਾਖ ਭੋਗੀਸ਼ਰ ਭੋਗੇ ਭੋਗਾ। ਘਟ ਘਟ ਵਸੇ ਜਾਣੇ ਥੋਰਾ, ਹੈ ਕੋਈ ਸਾਜਨ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਈ ਜੀ ਕੁਰਬਾਨਾ। ਫਿਰਤ ਫਿਰਤ ਸੰਤਨ ਪੈ ਆਇਆ, ਦੂਖ ਭਰਮ ਹਮਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ, ਉੱਚਾ ਦਰ ਸਤਿਗੁਰ ਨਾਨਕ ਦਾ। ਇਉਂ ਉਸ ਪ੍ਰੇਮੀ ਨੇ ਪ੍ਰਾਰਥਨਾ ਕੀਤੀ, ਪ੍ਰਭੂ ਗਰੀਬ ਨਵਾਜ਼, ਗੁਰੂ ਨਾਨਕ ਦੇ ਘਰ ਦਾ ਮਤ ਗ੍ਰਸਤ ਤਿਆਗ ਪ੍ਰਮਾਣ ਹੈ। ਗ੍ਰਸਤ ਹੈ ਭਾਵੇਂ ਤਿਆਗ, ਹਰ ਥਾਂ ਉਸ ਦੀ ਕਲਿਆਣ ਹੋ ਸਕਦੀ, ਇਹੋ ਜਿਹਾ ਉਪਾਅ। ਇਸ ਵਾਸਤੇ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ। ਕਈ ਥਾਈਂ ਫਿਰ ਫਿਰਾ ਕੇ ਪ੍ਰਾਣਾਯਾਮ ਦੀ ਝਾਲ ਇਸ ਸਮੇਂ ਦੇ ਸਰੀਰ ਝੱਲ ਨਹੀਂ ਸਕਦੇ। ਤਪੱਸਿਆ ਆਦਿ ਹਰੇਕ ਕਿਵੇਂ ਕਰ ਸਕਦਾ ਹੈ, ਕਠਿਨ ਮਾਰਗ ਹੈ। ਸੋ ਛੱਡ ਛਡਾ ਕੇ ਘਰਾਂ ਨੂੰ ਕਿਵੇਂ ਜਾ ਕੇ ਕਾਸ਼ੀ ਵੀ ਵੇਦਾਂਤ ਸ਼ਾਸਤਰ ਦਾ ਚਿੰਤਨ ਕਰੀਏ। ਸੋ ਕਿਰਪਾ ਕਰਕੇ ਉਹੀ ਉਪਾਅ ਦੱਸੋ ਜਿਸ ਕਰਕੇ ਘਰ ਵਿੱਚ ਵੀ ਰਹੀ ਜਾਈਏ, ਜਨਮ ਮਰਨ ਦੀ ਨਿਵਰਤੀ ਵੀ ਕਰ ਲਈਏ, ਇਹ ਸਾਰੇ ਦੁੱਖਾਂ ਤੋਂ ਬਰੀ ਵੀ ਹੋ ਜਾਈਏ। ਸੋ ਇਉਂ ਜਦੋਂ ਉਹਨਾਂ ਕਿਹਾ, ਗੁਰੂ ਜੀ ਪ੍ਰਸੰਨ ਹੋ ਕੇ ਕਹਿਣਗੇ, ਹਾਂ ਠੀਕ ਹੈ, ਤੁਸੀਂ ਚਾਹੁੰਦੇ ਹੋ ਸਾਰੇ ਗਹਿਣੇ ਕਢਾ ਕੇ ਇੱਕੋ ਹੀ ਹੱਸ ਕਢਾਉਣਾ ਚਾਹੁੰਦੇ ਹੋ। ਹਾਂ ਗਰੀਬ ਨਵਾਜ, ਐਸਾ ਹੀ ਖਿਆਲ ਹੈ। ਉਹਨਾਂ ਪ੍ਰਾਰਥਨਾ ਕੀਤੀ। ਗੁਰੂ ਜੀ ਕਹਿੰਦੇ ਠੀਕ ਹੈ, ਬਹੁਤ ਅੱਛਾ ਹੈ, ਇਹੀ ਮਾਰਗ ਸਾਨੂੰ ਗੁਰੂ ਬਾਬੇ ਨੇ ਦੱਸਿਆ। ਉਹਨਾਂ ਦਾ ਇਸ ਸਮੇਂ ਵਿੱਚ ਕਲੂ ਕਾਲ ਦੇ ਜ਼ਮਾਨੇ ਵਿੱਚ ਆਉਣ ਦਾ ਪ੍ਰਯੋਜਨ ਇਹੀ ਸੀ, ਗੁਰਮੁਖ ਨਾਮ ਦਾਨ ਇਸ਼ਨਾਨ, ਕਲਯੁਗ ਨਾਨਕ ਨਾਮ ਸੁਖਾਲਾ। ਸਿੱਧਾਂ ਦੇ ਨਾਲ ਗੁਰੂ ਬਾਬਾ ਜੀ ਦੀ ਕਈ ਦਫਾ ਚਰਚਾ ਵਾਰਤਾ ਹੋਈ ਹੈ ਸੁਮੇਰ ਪਰਬਤ ਤੇ। ਉੱਥੇ ਉਹਨਾਂ ਨੇ ਗੁਰੂ ਜੀ ਨੂੰ ਆਪਣੇ ਮਤ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ, ਪ੍ਰਾਣਾਯਾਮ ਦੀਆਂ ਸ਼ਕਤੀਆਂ ਦਿਖਾਉਣ ਦੇ ਉਹਦੀਆਂ ਤਾਕਤਾਂ ਦਿਖਾ ਕੇ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਲੇਵੇ ਇਹ ਬਾਲਾ ਐਸਾ ਜੋ ਆ ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈ ਬਨੁੱਠ ਚਾਲਾ, ਬਾਬਾ ਆਇਆ ਪਾਣੀ ਪਾਣੀ ਠੌਰ ਨਹੀਂ ਉਸ ਤਾਲਾ। ਤੇ ਉੱਥੇ ਉਹਨਾਂ ਨੇ ਆਪਣੀ ਸ਼ਕਤੀ ਦੁਆਰਾ ਜੋ ਪ੍ਰਾਣਾਯਾਮ ਦੁਆਰਾ ਚਿੱਤ ਦੀ ਇਕਾਗਰਤਾ ਕੀਤੀ, ਇਕਾਗਰਤਾ ਵਿੱਚ ਸ਼ਕਤੀਆਂ ਹਣੀ, ਸੋ ਇਕਾਗਰਤਾ ਦੁਆਰਾ ਪਾਣੀ ਦੀ ਬਜਾਏ ਹੀਰੇ ਲਾਲ ਦੁਆਰਾ ਨਜ਼ਰ ਆਉਣ ਲੱਗ ਪਏ। ਸੋ ਉਹਨਾਂ ਦੇ ਚਿੱਤ ਵਿੱਚ ਖਿਆਲ ਸੀ ਵੀ ਇਸ ਗੱਲ ਨੂੰ ਦੇਖ ਕੇ ਭਰਮ ਜਾਣਗੇ, ਪਰ ਅਗਮਗਾਤ ਸਤਿਗੁਰੂ ਕਿਹੜਾ ਚਾਲੇ ਗੁਰ ਕੀ ਚਾਲਾ। ਗੁਰੂ ਜੀ ਧੁਰੋਂ ਆਏ ਸਨ, ਉਹਨਾਂ ਘਾਲਾਂ ਘਾਲ ਕੇ ਕਮਾਈਆਂ ਸਨ, ਇਹ ਚੀਜ਼ਾਂ ਪੈਦਾ ਕੀਤੀਆਂ ਸਨ। ਗੁਰੂ ਜੀ ਮੁਸਕਰਾ ਕੇ ਵਾਪਸ ਮੁੜਿਆ, ਕਹਿਣ ਲੱਗੇ, ਲਓ ਨਾਥ ਜੀ ਉੱਥੇ ਪਾਣੀ ਹੈ ਨਹੀਂ, ਕੀ ਹੈ ਉੱਥੇ? ਤੁਹਾਡੀ ਮਾਇਆ ਹੈ, ਜੋ ਕੁਝ ਤੁਸੀਂ ਕਮਾਈ ਕੀਤੀ, ਮਨ ਨੂੰ ਇਕਾਗਰ ਕੀਤਾ ਉਸ।